ਮਹੱਲਾ ਚੌਥਾ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ, ਆਪੇ ਸਾਹੋ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਹਾਂ, ਧੰਨਤਾ ਦੇ ਯੋਗ ਹੋ। ਆਪ ਪਿਛਲੇ ਲੰਮੇ ਸਮੇਂ ਤੋਂ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਨੇ ਆਪ ਜੀ ਦੀ ਝੋਲੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੀ ਜਾਪ ਦੀ ਦਾਤ ਪਾਈ ਸੀ। ਅੱਜ ਸਤਿਗੁਰਾਂ ਨੇ ਉਸ ਮਾਲਾ ਦੇ ਵਿੱਚ ਇੱਕ ਮਣਕਾ ਹੋਰ ਪਰੋ ਦਿੱਤਾ ਹੈ, ਜੋ ਐਤਵਾਰ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦੁਪਹਿਰ ਵੇਲੇ ਸੰਗਤ ਰੂਪ ਵਿੱਚ ਕੀਤੇ ਹਨ। ਇਹ ਸਚਾਈ ਹੈ ਕਿ ਗੁਰੂ ਦੇ ਹੁਕਮ ਤੋਂ ਬਗੈਰ, ਉਹਦੀ ਕਿਰਪਾ ਤੋਂ ਬਗੈਰ ਆਪਾਂ ਤਿਲ ਮਾਤਰ ਵੀ ਇੱਧਰ ਉੱਧਰ ਨਹੀਂ ਹੋ ਸਕਦੇ, ਸਾਹ ਤੱਕ ਨਹੀਂ ਲੈ ਸਕਦੇ। ਇੱਕ ਸਵਾਸ ਅੰਦਰ ਤੇ ਬਾਹਰ ਉਹਦੇ ਹੁਕਮ ਤੋਂ ਬਗੈਰ ਨਹੀਂ ਆ ਸਕਦਾ। ਜਿਹਦੇ ਜਿਹਦੇ ਤੇ ਵੀ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਅੱਜ ਸਤਿਗੁਰੂ ਦੀ ਗੋਦ ਵਿੱਚ ਬੈਠੇ ਹੋ। ਕਈ ਐਸੇ ਵੀ ਜੀਵ ਹਨ ਜਿਨ੍ਹਾਂ ਨੇ ਹੋ ਸਕਦਾ ਰਾਤ ਦੀ ਤਿਆਰੀ ਕੀਤੀ ਹੋਵੇ ਵੀ ਸਵੇਰੇ ਜਾਣਾ ਹੈ, ਲੇਕਿਨ ਐਸਾ ਰੁਝੇਵਾਂ ਪੈ ਗਿਆ ਕਿ ਉਹ ਨਹੀਂ ਆ ਸਕੇ। ਕਈ ਰੁਝੇਵਿਆਂ 'ਚ ਰੁੱਝ ਗਏ ਤੇ ਕਈ ਗੱਲਾਂ ਬਾਤਾਂ ਵਿੱਚ ਰੁੱਝ ਗਏ। ਸੋ ਜਦੋਂ ਇਹ ਆਰੰਭਤਾ ਹੋਈ ਸੀ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਤੇ ਮਨ ਦੇ ਵਿੱਚ ਗੁਰੂ ਅੱਗੇ ਨਿਮਰਤਾ ਸਹਿਤ ਬੇਨਤੀ ਵੀ ਸੀ, ਸਤਿਗੁਰੂ ਜੀ ਅਸੀਸ ਬਖਸ਼ਣੀ ਹੈ, ਹੁਕਮ ਬਖਸ਼ਣਾ ਹੈ ਕਿ ਇਹ ਕਾਰਜ ਆਪ ਜੀ ਦੇ ਹੁਕਮ ਵਿੱਚ ਚੱਲਣੇ ਹਨ। ਤਾਂ ਹੀ ਸਤਿਗੁਰੂ ਨੇ ਬੜੀ ਬਖਸ਼ਿਸ਼ ਕਰਕੇ ਅੱਜ ਹੁਕਮਨਾਮਾ ਬਖਸ਼ਿਸ਼ ਕੀਤਾ ਹੈ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਆਪਾਂ ਹਰੀ ਪ੍ਰਭੂ ਦੀ ਕਿਰਪਾ ਦੇ ਦੁਆਰਾ ਹੀ ਚੱਲਦੇ ਹਾਂ। ਇਨਸਾਨ ਨੂੰ ਭੁੱਲ ਹੈ ਕਿ ਮੈਂ ਸਾਰੇ ਕਾਰਜ ਕਰ ਰਿਹਾ ਹਾਂ। ਸੋ ਬੜੀ ਕਿਰਪਾ ਹੈ ਪਰਮਾਤਮਾ ਦੀ ਕਿ ਅੱਜ ਉਹਦੀ ਨਿਗਾਹ ਸਾਡੇ ਉੱਪਰ ਪਈ ਹੈ। ਸਾਨੂੰ ਸਾਡੀ ਜ਼ਿੰਦਗੀ ਦੇ ਇਸ ਰੁਝੇਵੇਂ ਭਰੇ ਸਮੇਂ ਦੇ ਵਿੱਚੋਂ ਕੱਢ ਕੇ ਸਤਿਗੁਰਾਂ ਨੇ ਆਪਣੀ ਗੋਦ ਬਖਸ਼ੀ ਹੈ, ਆਪਣੀ ਬਾਣੀ ਬਖਸ਼ੀ ਹੈ, ਆਪਣੀ ਜੋ ਸਮਾਂ ਸਾਨੂੰ ਦਿੱਤਾ ਹੈ, ਪਵਿੱਤਰ ਗੋਦ ਬਖਸ਼ਿਆ ਹੈ, ਮਾਣ ਬਖਸ਼ਿਆ ਹੈ। ਸੋ ਅੱਜ ਬੇਨਤੀਆਂ ਕਰੀਏ ਸਤਿਗੁਰੂਆਂ ਦੇ ਅਗਾੜੀ। ਦੋ ਕੁ ਮਿੰਟ ਦਾ ਸ਼ਬਦ ਆਪਾਂ ਪੜ੍ਹਨਾ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਕਿਉਂਕਿ ਆਪਾਂ ਨਾ ਇੱਕ ਆਪਣੀ ਵੱਖਰੀ ਹੋਂਦ ਨੂੰ ਅਖਤਿਆਰ ਕਰਕੇ ਆਪਣੇ ਮਨ ਦੇ ਅਨੁਸਾਰ ਇਸ ਜੀਵ ਆਤਮਾ ਨੂੰ ਧਾਰਨ ਕੀਤਾ ਹੈ, ਸਰੀਰ ਨੂੰ ਅਪਣਾਇਆ ਹੈ। ਜਿਸ ਤਰ੍ਹਾਂ ਪਾਣੀ ਦੇ ਉੱਪਰ ਬੁਲਬੁਲਾ ਪੈ ਜਾਂਦਾ ਹੈ ਨਾ, ਉਹ ਸਮਝਦਾ ਹੈ ਕਿ ਮੈਂ ਬੁਲਬੁਲਾ ਹਾਂ, ਮੈਂ ਪਾਣੀ ਤੋਂ ਭਿੰਨ ਹਾਂ। ਕੁਝ ਸਮਾਂ ਰਹਿੰਦਾ ਹੈ, ਜਦੋਂ ਉਹ ਫਟ ਜਾਂਦਾ ਹੈ, ਪਾੜ ਜਾਂਦਾ ਹੈ, ਤਾਂ ਉਸ ਨੂੰ ਭਾਸਦਾ ਨਹੀਂ ਯਾਰ ਮੈਂ ਤਾਂ ਪਾਣੀ ਸਾਂ।
ਆਪਣੀ ਵੱਖਰੀ ਹੋਂਦ ਅਖਤਿਆਰ ਕਰ ਲਈ। ਇਸੇ ਤਰ੍ਹਾਂ ਉਹ ਦੋ ਚਾਰ ਮਿੰਟ ਦੀ ਖੇਡ ਹੈ, ਇਹ ਦਸ ਵੀਹ ਸਾਲ, ਪੰਜਾਹ ਸਾਲ, ਸੱਠ ਸਾਲ ਦੀ ਖੇਡ ਹੈ। ਦੁਬਾਰਾ ਜਦੋਂ ਇਸ ਸੰਸਾਰ ਚੋਂ ਜਾਣ ਦਾ ਸਮਾਂ ਆਏਗਾ, ਫਿਰ ਪਤਾ ਲੱਗਣਾ ਕਿ ਇਹ ਜੋ ਜੀਵਨ ਸੀ ਇਹ ਝੂਠਾ ਸੀ, ਇਹ ਸੰਸਾਰ ਝੂਠਾ ਸੀ। ਸੋ ਸਤਿਗੁਰਾਂ ਨੂੰ ਬੇਨਤੀ ਕਰੀਏ ਕਿ ਸਤਿਗੁਰੂ ਜੀ, ਅਸੀਂ ਹਉਮੈ ਦੇ ਵੱਸ ਵਿੱਚ ਪੈ ਕੇ, ਹੰਕਾਰ ਦੇ ਵੱਸ ਵਿੱਚ ਪੈ ਕੇ, ਈਰਖਾ ਦੇ ਵੱਸ ਵਿੱਚ ਪੈ ਕੇ, ਮੋਹ ਦੇ ਵੱਸ ਵਿੱਚ ਪੈ ਕੇ ਅਸੀਂ ਆਪਣੀ ਵੱਖਰੀ ਹੋਂਦ ਅਖਤਿਆਰ ਕਰ ਲਈ ਹੈ। ਆਪ ਜੀ ਨਾਲੋਂ ਟੁੱਟ ਚੁੱਕੇ ਹਾਂ। ਅੱਜ ਆਪ ਜੀ ਨੇ ਬਖਸ਼ਿਸ਼ ਕੀਤੀ ਹੈ। ਜੇ ਬਖਸ਼ਿਸ਼ ਕੀਤੀ ਹੈ ਤਾਂ ਫਿਰ ਐਸੀ ਪ੍ਰੀਤ ਬਣੇ ਕਿ ਸਦਾ ਆਪ ਜੀ ਦੇ ਚਰਨਾਂ ਦੇ ਨਾਲ ਨਿਭ ਜਾਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੇਰੀ ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ। ਮੇਰੀ ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ। ਮੇਰੀ ਨਿਭ ਜੇ ਸਤਿਗੁਰ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ। ਮੇਰੀ ਨਿਭ ਜੇ ਸਤਿਗੁਰ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ। ਨਿਰਗੁਣ ਭਰੇ ਏਕ ਗੁਣ ਨਾਹੀ, ਨਿਰਗੁਣ ਭਰੇ ਏਕ ਗੁਣ ਨਾਹੀ। ਨਿਰਗੁਣ ਭਰੇ ਏਕ ਗੁਣ ਨਾਹੀ, ਨਿਰਗੁਣ ਭਰੇ ਏਕ ਗੁਣ ਨਾਹੀ। ਨਿਰਗੁਣ ਆਰੇ ਗੁਣ ਨਹੀਂ ਕੋਈ, ਨਿਰਗੁਣ ਆਰੇ ਗੁਣ ਨਹੀਂ ਕੋਈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅਵਗੁਣ ਭਰੇ ਏਕ ਗੁਣ ਨਾਹੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅਵਗੁਣ ਭਰੇ ਏਕ ਗੁਣ ਨਾਹੀ।
ਅੰਮ੍ਰਿਤ ਛਾੜ ਬਿਖੈ ਬਿਖ ਖਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਉਤਮ ਪੰਥ ਸੁਣਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਟ ਕੀਰਤ ਕੀ, ਇਕ ਅਰਦਾਸ ਪਾਟ ਕੀਰਤ ਕੀ। ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ। ਇਕ ਅਰਦਾਸ ਪਾਟ ਕੀਰਤ ਕੀ, ਇਕ ਅਰਦਾਸ ਪਾਟ ਕੀਰਤ ਕੀ। ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਦੇ ਚਰਨਾਂ 'ਚ ਅਰਦਾਸ ਹੈ, ਆਪ ਜੀ ਦੀ ਸ਼ਰਨ ਆਏ ਹਾਂ, ਸ਼ਰਨ ਆਇਆਂ ਦੀ ਲਾਜ ਰੱਖਿਓ, ਕਿਰਪਾ ਕਰਿਓ, ਚੜ੍ਹਦਿਆਂ ਕਲਾ ਕਰਿਓ, ਨਾਮ ਦੀ ਦਾਤ ਝੋਲੀ ਵਿੱਚ ਪਾਇਓ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਣੀ ਹੈ। ਸਾਰੀਆਂ ਸੰਗਤਾਂ ਨੇ ਸਤਿਨਾਮ ਵਾਹਿਗੁਰੂ ਜਾਪ ਕਰਨਾ ਹੈ। ਉਪਰੰਤ ਗੁਰੂ ਕੇ ਲੰਗਰ ਵਿੱਚ ਚਾਹ ਦੇ ਲੰਗਰ ਤਿਆਰ ਹਨ ਜੀ, ਸਾਰੀਆਂ ਸੰਗਤਾਂ ਨੇ ਛਕ ਕੇ ਜਾਣਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ।